ਹੁਣ ਜੇ ਜੀਓ ਪੋਲਿਟਿਕਸ ਦੀ ਗੱਲ ਕਰਦੇ ਆ, ਗੱਲ ਇੱਧਰ ਨੂੰ ਜਾਂਦੀ ਆ ਵੀ ਰਾਮ ਮੰਦਿਰ ਇੰਨੀ ਛੇਤੀ ਫਿਨਿਸ਼ ਕਰਨ ਦਾ ਕੀ ਲੋੜ ਪਈ ਸੀਗੀ? ਲੋੜ ਇਹ ਪਈ ਸੀਗੀ ਜੀ, ਸ਼ਾਇਦ ਬਿੱਲੂ ਇੰਡੀਆ ਆਇਆ ਹੋਇਆ, ਬਿੱਲੂ ਦੇ ਆਂਡੇ ਵੀ ਤੁਸੀਂ ਦੇਖੋ ਨੇ ਪਿਛਲੇ ਦਿਨਾਂ 'ਚ ਐਡੇ ਐਡੇ ਗੜੇ ਪਏ ਨੇ ਪੰਜਾਬ 'ਚ। ਜਿਹੜੇ ਏਰੀਏ 'ਚ ਫਲੱਡ ਨਹੀਂ ਸੀ ਹੋਇਆ, ਉੱਧਰ ਗੜੇ ਪੈ ਗਏ। ਪਹਿਲਾਂ ਉਹਨਾਂ ਦੇ ਝੋਨੇ ਮਰ ਗਏ, ਹੁਣ ਉਹਨਾਂ ਦੂਜਿਆਂ ਦੀਆਂ ਕਣਕਾਂ ਮਰ ਗਈਆਂ। ਅਠੱਤੀ ਪਰਸੈਂਟ ਆਪਾਂ ਪੂਲ 'ਚ ਹਿੱਸਾ ਪਾਉਂਦੇ ਆ, ਜਦੋਂ ਅਠੱਤੀ ਪਰਸੈਂਟ ਆਪਣਾ ਨਹੀਂ ਪਊਗਾ ਤੇ ਫਿਰ ਕੈਨੇਡਾ ਅਮਰੀਕਾ ਦੀ ਕਣਕ ਹੀ ਖਰੀਦੀ ਜਾਊਗੀ। ਤੇ ਇਹ ਸਾਰਾ ਰਾਹ ਸਾਫ਼ ਕੀਤਾ ਜਾ ਰਿਹਾ। ਕਿਸਾਨ ਅੰਦੋਲਨ ਆਲਮੋਸਟ ਫੇਲ ਹੋਣ ਦੇ ਕਗਾਰ ਤੇ ਲਿਆਤਾ ਇਹਨਾਂ ਨੇ। ਕਿਉਂ? ਕਿਉਂਕਿ ਸਾਡਾ ਨੌਜਵਾਨ ਆ ਜਿਹੜਾ, ਜਾਂ ਅਸੀਂ ਆ ਕੈਨੇਡਾ ਵਾਲੇ ਵੀ, ਅੰਬਾਨੀ ਦੇ ਮੁੰਡੇ ਦੇ ਆਹ ਹੋ ਗਿਆ, ਅੰਬਾਨੀ ਦੇ ਮੁੰਡੇ ਦੇ ਉਹ ਹੋ ਗਿਆ, ਉੱਥੇ ਦਲਜੀਤ ਆ ਗਿਆ, ਉੱਥੇ ਫਲਾਨਾ ਹੋ ਗਿਆ। ਉਹ ਤੁਸੀਂ ਕੜੀ ਲੈਣੀ ਹੈ ਯਾਰ, ਟਿੰਡੀਆਂ ਲੈਣੀਆਂ ਤੁਸੀਂ ਭੈਣ ਅੰਬਾਨੀ ਦੇ ਮੁੰਡੇ ਤੋਂ। ਗੱਲ ਆ ਵੀ ਉਹ ਮੀਡੀਆ ਨੈਰੇਟਿਵ ਤੁਹਾਨੂੰ ਦਿਖਾਈ ਜਾਂਦਾ ਵਾਰੀ ਵਾਰੀ, ਜਦੋਂ ਖੋਲਦੇ ਉਹੀ ਆਈ ਜਾਂਦਾ। ਅਗਲਾ ਉੱਤੇ ਜਾ ਵੜਦਾ ਪੋਸਟ ਤੇ, ਮੁੜ ਕੇ ਪੋਸਟ ਤੇ ਦੇਖਣ ਲੱਗਦਾ, ਮੁੜ ਕੇ ਵਿੱਚ ਵੜ ਜਾਂਦਾ। ਰਿਹਾਨਾ ਆਈ ਸੀਗੀ ਜੀ ਉੱਥੇ। ਉਹ ਕੱਟੇ ਨੂੰ ਮਣ ਦੁੱਧ ਦਾ ਕੀ ਲੇਸ, ਕੱਟੇ ਨੂੰ ਤਾਂ ਉਹੀ ਇੱਕ ਥਣ ਮਿਲਣਾ, ਮੱਝ ਥੱਲੇ ਚਾਹੇ ਬਣ ਹੋਵੇ। ਪਰ ਜੇ ਪੰਜਾਬ ਦੀ ਆਪਾਂ ਕਿਸਮਤ ਦੀ ਗੱਲ ਕਰੀਏ, ਤੁਹਾਡੇ ਕੋਲੇ ਟਾਈਮ ਬਹੁਤ ਥੋੜਾ। ਆਮ ਵੀ ਜਿਹੜੇ ਸ਼ਹਿਰਾਂ ਦੇ, ਕੈਨੇਡਾ ਚ, ਅਮਰੀਕਾ 'ਚ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਤੁਹਾਡੇ ਘਰੇ ਪਾਣੀ ਦੋ ਮਹੀਨੇ ਦਾ ਘੱਟੋ ਘੱਟ, ਤੁਹਾਡੇ ਘਰੇ ਖਾਣ ਪੀਣ ਨੂੰ ਦੋ ਮਹੀਨੇ ਦੀ ਗਰੋਸਰੀ, ਤੁਹਾਡੇ ਕੋਲੇ ਸੈਲਫ ਸਸਟੇਨ ਦੋ ਤਿੰਨ ਮਹੀਨੇ ਡੂਮਸ ਡੇ ਜਿਹਨੂੰ ਕਹਿੰਦੇ ਨੇ, ਉਹ ਲੰਘਾਉਣ ਵਾਸਤੇ ਦੋ ਮਹੀਨੇ ਦਾ ਘੱਟੋ ਘੱਟ ਤੁਹਾਡੇ ਕੋਲੇ ਹੋਣਾ ਚਾਹੀਦਾ। ਸੈਟਲਾਈਟ ਫੋਨ, ਦਵਾਈਆਂ, ਇੱਕ ਬਾਕਸ ਦਵਾਈਆਂ ਦਾ ਬਣਾ ਕੇ ਰੱਖੋ। ਮੈਂ ਪ੍ਰੋਪਰ ਬਣਾ ਕੇ, ਜਦੋਂ ਸਾਡੇ ਫਲੱਡ ਵੀ ਆਏ ਉਦੋਂ ਪਹਿਲਾਂ ਇੱਕ ਅਸੀਂ ਬਾਕਸ ਬਣਾ ਕੇ ਰੱਖਿਆ ਹੋਇਆ ਸੀ, ਉਹ 'ਚ ਦਵਾਈਆਂ, ਭੁੱਜੇ ਛੋਲੇ, ਚਿਪਸ, ਵੀ ਜਿਹੜੇ ਸਾਲ ਦੋ ਸਾਲ ਚੀਜ਼ਾਂ ਨਾ ਖਰਾਬ ਹੋਣ ਉਹ। ਇੱਕ ਚੁੱਲ੍ਹਾ ਰੱਖੋ ਘਰੇ, ਇੱਟਾਂ ਦੇ ਚੁੱਲ੍ਹਾ ਤੇ ਲੱਕੜ, ਚੁੱਲ੍ਹਾ, ਲੱਕੜ, ਡੰਡੀ ਵਾਲਾ ਪੰਪ। ਤੁਸੀਂ ਇਹ ਸਮਝ ਲਓ ਵੀ ਤੁਹਾਡੇ ਮਾਈਕ੍ਰੋਵੇਵ, ਫਰਿੱਜ ਸਭ ਬੰਦ ਹੋ ਜਾਣੇ ਜਦੋਂ ਸ਼ਟ ਡਾਊਨ ਹੋਣਾ। ਪਾਵਰ ਸ਼ਟ ਡਾਊਨ ਕਰਨਗੇ, ਇੰਟਰਨੈਟ ਸ਼ਟ ਡਾਊਨ ਕਰਨਗੇ, ਫਿਰ ਚਾਹੇ ਸਾਊਂਡ ਵੇਵ ਛੱਡਣ, ਚਾਹੇ ਮਾਈਕ੍ਰੋਵੇਵ ਛੱਡਣ, ਚਾਹੇ ਤੀਹ ਪਰਸੈਂਟ ਪਾਪੂਲੇਸ਼ਨ ਇਹਨਾਂ ਨੇ ਖਤਮ ਕਰਨੀ ਆ, ਜਿਹ ਚ ਪਹਿਲਾ ਨੰਬਰ ਇਹ ਪੰਜਾਬ ਦਾ। ਉਹ ਕਿਉਂ ਆ? ਰਾਮ ਮੰਦਿਰ ਤੇ ਅਟੈਕ ਕਰਾਉਣਾ ਬਹਾਨਾ ਬਣਾਇਆ, ਪਾਕਿਸਤਾਨ ਤੇ ਝੂਠਾ ਮੂਠਾ, ਜਿਵੇਂ ਉਹੀ ਖੇਡ ਖੇਡ ਚ ਵੀ ਆ ਜਾਓ, ਆਪਾਂ ਚੋਰ ਸਿਪਾਹੀ ਖੇਡਦੇ ਆ, ਉਹਨਾਂ ਦੇ ਬੰਬ ਵੀ ਪੰਜਾਬ ਤੇ, ਉਧਰਲੇ ਬੰਬ ਵੀ ਪੰਜਾਬ ਤੇ। ਤੁਹਾਡੇ ਕੋਲੇ ਇੰਡੀਆ 'ਚ ਵੀ ਮੁੰਡੇ ਹੁਣ ਮੇਰੇ ਨਾਲ ਜੁੜੇ ਹੋਏ ਨੇ ਬਹੁਤ, ਉਹ ਕਹਿੰਦੇ ਬਾਈ ਜੀ ਅਸੀਂ ਤਾਂ ਅੰਡਰਗਰਾਉਂਡ ਦੋ ਕਮਰੇ ਬਣਾਏ ਨੇ ਵੀ ਚਾਰ ਫੁੱਟ ਥੱਲੇ ਨੇ ਧਰਤੀ ਦੇ। ਇੱਕ ਕਮਰਾ ਤੁਹਾਡੇ ਕੋਲੇ ਚਾਰ ਫੁੱਟ ਧਰਤੀ ਦੇ ਥੱਲੇ ਜ਼ਰੂਰ ਹੋਣਾ ਚਾਹੀਦਾ, ਡੰਡੀ ਵਾਲਾ ਪੰਪ ਤੇ ਤੁਹਾਡੇ ਕੋਲੇ ਦਵਾਈਆਂ, ਪੇਨ ਕਿਲਰ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪੇਨ ਹੋਣੀ ਆ। ਤੇ ਕੰਨਾਂ ਤੇ ਜਿਹੜੇ ਹੁੰਦੇ ਨੇ ਨਾ ਆਪਣੇ ਵੱਡੇ ਹੈੱਡਫੋਨ, ਉਹੇ ਜੇ ਜਿਵੇਂ ਇੱਕੋ ਕੰਨ ਢੱਕਣ ਵਾਲੇ ਵੀ ਹੁੰਦੇ ਨੇ ਸਰਦੀਆਂ 'ਚ, ਉਹੇ ਜੇ ਤੁਹਾਡੇ ਵੀ ਜਿਹਨੂੰ ਸਾਊਂਡ ਦਾ ਤੁਹਾਨੂੰ ਉਹ ਨਾ ਹੋ। ਇਹ ਹੋਊਗਾ, ਅੱਜ ਹੋ ਜੇ ਕੱਲ ਹੋ ਜੇ, ਡਿਜ਼ਾਈਨ ਇਹਦਾ ਪੂਰਾ ਤਿਆਰ ਆ। ਮਿਸ਼ੇਲ ਓਬਾਮਾ ਨੇ ਆਪਣੀ ਇੰਟਰਵਿਊ 'ਚ ਉਦਾਂ ਹੀ ਨਹੀਂ ਕਿਹਾ ਵੀ ਮੈਂ ਬਹੁਤ ਡਰੀ ਹੋਈ ਆ, ਮੈਂ ਬਹੁਤ ਸ਼ੌਕਡ ਆ। ਉਹ ਕੋਈ ਰੀਜ਼ਨ ਹੈ। ਜੇ ਤੁਸੀਂ ਫਿਲਮ ਦੇਖਦੇ ਹੋ ਨਾ Leave the World Behind. ਤੁਹਾਨੂੰ ਬਹੁਤ ਸਾਰੇ ਮੈਸੇਜ ਮਿਲਦੇ ਨੇ ਉਹ ਚ ਵੀ ਇੱਕ ਤਾਂ ਨੈਰੇਟਿਵ ਸਿਰਜਿਆ ਜਾਂਦਾ, ਦਿਖਦਾ ਕੁਝ ਹੋਰ ਆ, ਹੁੰਦਾ ਕੁਝ ਹੋਰ ਆ। ਇਲੈਕਟ੍ਰਿਕ ਵਹੀਕਲ ਟੋਟਲੀ ਫੇਲ ਨੇ। ਤੀਸਰੀ ਚੀਜ਼ ਸੈਲਫ ਸਸਟੇਨ ਹੋਣਾ, ਸੈਟੇਲਾਈਟ ਫੋਨ ਹੋਣਾ, ਕੈਸ਼ ਹੋਣਾ। ਮੇਰੇ ਨਾਲ ਮੁੰਡਾ ਇਹ ਦਵਿੰਦਰ ਹੋਣੀ ਨੇ, ਹੋਰ ਨੇ, ਆਉਂਦੇ ਜਾਂਦੇ ਗੱਲਾਂ ਬਾਤਾਂ ਕਰਦੇ ਆ। ਉਹਨਾਂ ਉਹ ਕਹਿੰਦੇ ਵੀ ਆਹ ਲੈ ਲਈਏ, ਉਹ ਲੈ ਲਈਏ ਖੇਤੀ ਵਾਸਤੇ। ਮੈਂ ਕਿਹਾ ਵੀ ਤੁਸੀਂ ਕੁਛ ਨਾ ਲਓ, ਤੁਹਾਨੂੰ ਸੰਦਾਂ ਦੀ ਇੰਨੀ ਲੋੜ ਨਹੀਂ। ਇੱਕ ਤਾਂ ਕੈਸ਼ ਬਚਾ ਲਓ, ਘਰੇ ਕੈਸ਼ ਵੀਹ ਹਜ਼ਾਰ, ਪੰਜਾਹ ਹਜ਼ਾਰ, ਜਿੰਨਾ ਤੁਸੀਂ ਮੈਕਸਿਮਮ ਰੱਖ ਸਕਦੇ ਹੋ। ਇੱਕ ਸੋਨਾ, ਗੋਲਡ ਖਰੀਦ ਲਓ, ਪਲਾਟੀਨਮ ਖਰੀਦ ਲਓ, ਸਿਲਵਰ ਖਰੀਦ ਲਓ, ਜਿੰਨੀ ਤੁਹਾਡੀ ਪਹੁੰਚ ਆ, ਇਹੋ ਜਿਹੀ ਚੀਜ਼ ਖਰੀਦ ਲਓ ਜਿਹਨੂੰ ਦੇਖ ਕੇ ਤੁਸੀਂ ਕੁਝ ਲੈ ਸਕੋ। ਇਹ ਹੁਣ ਉਹ ਵਾਟਰ ਸਿਸਟਮ ਐ ਐਕਸਚੇਂਜ ਹੋਣਾ ਤੁਹਾਨੂੰ ਕੈਸ਼ਲੈਸ, ਇਸੇ ਕਰਕੇ ਤੁਹਾਨੂੰ ਟੋਟਲ ਕੈਸ਼ਲੈਸ ਕਰਕੇ ਵੀ ਕੋਈ ਬੰਦਾ ਬਗਾਵਤ ਨਾ ਕਰ ਸਕੇ। ਤੁਹਾਨੂੰ ਉਧਰ ਨੂੰ ਲਿਜਾਇਆ ਜਾ ਰਿਹਾ ਕਿ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਬੈਂਕ ਉੱਡ ਜਾਣਗੇ ਬਹੁਤ ਜਲਦੀ, ਮੇਬੀ ਪੰਜ ਸਾਲ ਚ। ਜਿਵੇਂ ਹੁਣ ਨੌਂ ਟੂ ਪੰਜ ਆਫਿਸ ਬੰਦ ਹੋ ਗਿਆ, ਵਰਕ ਫਰੋਮ ਹੋਮ ਹੋ ਗਿਆ, ਉਵੇਂ ਹੀ ਬੈਂਕਾਂ ਪੰਜ ਸਾਲ ਚ ਖਤਮ ਹੋ ਜਾਣਗੀਆਂ। ਬੈਂਕਾਂ ਖਤਮ ਹੋ ਜਾਣਗੀਆਂ, A I ਜੌਬਾਂ ਬਹੁਤ ਖਤਮ ਕਰ ਦੂ। ਫਿਰ ਜੌਬਾਂ ਖਤਮ ਹੋਣਗੀਆਂ, ਲੋਕ ਅਹ, ਵਧੂਗਾ ਹਿੰਸਾ, ਹਿੰਸਾ ਵਧੂਗੀ। ਫਿਰ ਇਹ ਕਰਤਾ ਵੀ ਅਗਨੀਵੀਰ ਟ੍ਰੇਨਡ ਕਰਕੇ ਕਾਰਪੋਰੇਟ ਨੂੰ ਫੌਜ ਮੁਹੱਈਆ ਕਰਾਓ ਵੀ ਕੋਈ ਲੋਕ ਕਾਰਪੋਰੇਟ ਨੂੰ ਨਾ ਪੈ ਜਾਣ, ਕਿਉਂਕਿ ਜਦੋਂ ਗਰੀਬੀ ਵੱਧ ਗਈ, ਬੇਰੁਜ਼ਗਾਰੀ ਵੱਧ ਗਈ, ਲੋਕ ਅਮੀਰਾਂ ਨੂੰ ਪੈਣਗੇ। ਅਮੀਰਾਂ ਦੇ ਤਾਂ ਹੁਣ ਇੱਕ ਇੱਕ ਦੋ ਦੋ ਆ, ਅਗਲਿਆਂ ਦੀ ਚਾਰ ਚਾਰ ਆ। ਜਿਹਨੂੰ ਪੰਜ ਪੰਜ ਫੁੱਟੇ, ਛੇ ਛੇ ਫੁੱਟਿਆਂ ਨੇ ਮਾਰੇ ਲਫੇੜੇ ਆ ਕੇ ਵੀ ਲਿਆ ਇੱਧਰ ਕੱਢ ਸਾਲਿਆ। ਇਹ ਪੰਜਾਬ 'ਚ ਵੀ ਹੋਣਾ, ਤੁਹਾਨੂੰ ਮੈਂ ਦੱਸਤਾ। ਗਰੀਬ ਨੇ ਅਮੀਰ ਨੂੰ ਪੈਣਾ ਹੈ। ਤੇ ਇਹਨਾਂ ਨੇ ਕਾਰਪੋਰੇਟ ਦਾ ਇੰਤਜ਼ਾਮ ਵੱਡਿਆਂ ਦਾ ਪਹਿਲਾਂ ਹੀ ਕਰਤਾ ਵੀ ਅਗਨੀਵੀਰ ਭਾਈ ਜਿੰਨੇ ਚਾਹੀਦੇ ਨੇ ਲੈ ਲਓ, ਆਪਦੇ ਪਰਸਨਲ ਹਥਿਆਰ ਲੈ ਲਓ, ਆਪਦੀਆਂ ਫੈਕਟਰੀਆਂ, ਆਪਦੇ ਘਰ, ਆਲੇ ਦੁਆਲੇ ਫੌਜ ਲਾ ਲਓ, ਸਾਡੀ ਕੋਈ ਗਾਰੰਟੀ ਨਹੀਂ। ਤੇ ਆਪਦੇ ਡੂਮਸ ਡੇ ਅੰਡਰਗਰਾਉਂਡ ਬਣਾ ਲਏ ਆ। ਮਾਰਕ ਆਹ ਬਣਾ ਰਿਹਾ ਹੈਗਾ ਫੇਸਬੁੱਕ ਵਾਲਾ, ਦੇਖ ਲਿਓ। ਕਾਹਦੇ ਲਈ ਬਣਾ ਰਿਹਾ ਉਹ? ਕੀ ਲੋੜ ਪੈ ਗਈ ਉਹਨੂੰ ਡੂਮਸ ਡੇ ਬੰਕਰ ਦੀ? ਜੇ ਕੋਈ ਉਹਨਾਂ ਦੀ ਨਿਗਾਹ 'ਚ ਚੀਜ਼ ਹੈ ਜਾਂ ਉਹਨਾਂ ਦੀ ਪਲਾਨ 'ਚ ਹੈ, ਤਾਂ ਹੀ ਉਹ ਬਣਾ ਰਿਹਾ। ਐਵੇਂ ਕੋਈ ਚਾਰ ਸੌ ਸਾਢੇ ਚਾਰ ਸੌ ਮਿਲੀਅਨ ਡੂਮਸ ਡੇ ਬੰਕਰ ਬਣਾਉਣ ਨੂੰ ਕਾਹਦੇ ਵਾਸਤੇ ਬਣਾਊ? ਤੀਸਰੀ ਗੱਲ, ਬਹੁਤ ਜਲਦ ਮੇਬੀ ਦੋ ਚਾਰ ਹਫ਼ਤਿਆਂ 'ਚ ਆਪਾਂ ਇੱਕ ਹੋਰ ਵੱਡਾ ਧਮਾਕਾ ਕਰਾਂਗੇ।